ਪੁਲਿਸ ਥਾਣਾ ਕੋਟਲੀ ਸੂਰਤ ਮੱਲ੍ਹੀ ਅਧੀਨ ਪੈਂਦੇ ਇਤਿਹਾਸਕ ਕਸਬਾ ਧਿਆਨਪੁਰ 'ਚ ਕੁਝ ਅਣਪਛਾਤੇ ਸ਼ਰਾਰਤੀ ਅਨਸਰਾਂ ਵੱਲੋਂ ਸਬਜ਼ੀ ਵਾਲੀ ਦੁਕਾਨ ਨੂੰ ਅੱਗ ਲਗਾ ਦੇਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਮੰਗਲ ਸਿੰਘ ਅਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਕਿ ਉਹ ਹਰ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਦਾ ਸਮਾਨ ਸੰਭਾਲ ਕੇ ਸ਼ਾਮ ਚਲੇ ਗਏ ਸਨ। ਜਦੋਂ ਉਹ ਸਵੇਰੇ ਆਪਣੀ ਦੁਕਾਨ ਤੇ ਪਹੁੰਚੇ ਤਾਂ ਉਹਨਾਂ ਦੀ ਦੁਕਾਨ ਦਾ ਪੂਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹਨਾਂ ਵੱਲੋਂ ਪੁਲਿਸ ਥਾਣਾ ਕੋਟਲੀ ਸੂਰਤ ਮੱਲ੍ਹੀ ਨੂੰ ਲਿਖਤੀ ਤੌਰ ਤੇ ਦਰਖਾਸਤ ਦਿੱਤੀ ਗਈ ਹੈ। ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਵੀ ਇਤਿਹਾਸਕ ਕਸਬਾ ਧਿਆਨਪੁਰ ਵਿੱਚ ਸ੍ਰੀ ਬਾਬਾ ਲਾਲ ਜੀ ਦਾ ਮੰਦਿਰ ਵੀ ਸਥਿਤ ਹੈ ਅਤੇ ਹਰ ਰੋਜ਼ ਇੱਥੇ ਹਜ਼ਾਰਾਂ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਹਨ। ਆਓ ਦਿਖਾਲਦੇ ਹਾਂ ਤੁਹਾਨੂੰ ਪੂਰੀ ਰਿਪੋਰਟ। ਦੇਖਦੇ ਰਹੋ ਪੰਜਾਬ ਦਾ ਹਮਦਰਦ ਟੀਵੀ ਚੈਨਲ, ਡੇਰਾ ਬਾਬਾ ਨਾਨਕ। ਕੀ ਨਾਮ ਹੈ ਜੀ ਤੁਹਾਡਾ?
ਮੰਗਲ ਸਿੰਘ ਜੀ।
ਇਹ ਕੀ ਮਾਮਲਾ ਹੋਇਆ?
ਮਾਮਲਾ, ਰਾਤ ਨੂੰ ਦੁਕਾਨ ਬੰਦ ਕਰਕੇ ਗਏ ਆ, ਸਵੇਰੇ ਆਉਂਦਿਆਂ ਵੇਖਿਆ ਤੇ ਦੁਕਾਨ ਸੜੀ ਪਈ। ਮੈਂ ਗੁਆਂਢੀ ਨੇ ਠਾਲਿਆ ਸਾਨੂੰ ਵੀ ਤੁਹਾਡੀ ਦੁਕਾਨ ਨੂੰ ਅੱਗ ਲੱਗੀ ਆ, ਆਣ ਕੇ ਵੇਖਿਆ, ਫਿਰ ਅਸੀਂ ਸਾਰੇ ਜੀਆਂ ਨੇ ਬੁਝਾਈ ਆਣ ਕੇ ਪਾਣੀ ਪਾ ਪਾ ਕੇ 3:30 ਵਜੇ।
ਤੇ ਪੁਲਿਸ ਨੂੰ ਕੋਈ ਦੱਸਿਆ ਤੁਸੀਂ ਇਸ ਸੰਬੰਧੀ?
ਹਾਂਜੀ, ਪੁਲਿਸ ਨੂੰ ਮੈਂ ਦਰਖਾਸਤ ਦੇ ਕੇ ਆਇਆ ਇੱਦਾਂ ਮੇਰੀ ਦੁਕਾਨ ਨੂੰ ਕਿਸੇ ਨੇ ਅੱਗ ਲਾਤੀ ਆ, ਅੱਗ ਲਾ ਕੇ ਸਾੜ ਗਿਆ, ਕੁਛ ਸ਼ੈਤਾਨੀ ਕਰ ਗਿਆ ਵਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਲੱਖ ਦੇ ਕਰੀਬ ਹੋ ਹੀ ਗਿਆ ਹੈ।
ਕੀ ਮੰਗ ਕਰਦੇ ਸਰਕਾਰ ਤੇ ਪੁਲਿਸ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਹੈ?
ਪੁਲਿਸ ਕਹਿੰਦੀ ਆ ਕਿ ਕਾਰਵਾਈ ਕਰਾਂਗੇ, ਤੁਹਾਨੂੰ ਇਨਸਾਫ ਦਿਵਾਵਾਂਗੇ।
ਕੀ ਮੰਗ ਕਰਦੇ ਸਰਕਾਰ ਤੋਂ?
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਕੋਲ ਇਹੋ ਮੰਗ ਕਰਨੇ ਆ ਵੀ ਜਿਹੜਾ ਬੰਦਾ ਇਹਨੇ ਕੀਤਾ ਵਾ, ਉਹਨੂੰ ਸਜ਼ਾ ਦਿੱਤੀ ਜਾਏ।
ਕੋਈ ਕਿਸੇ ਤੇ ਸ਼ੱਕ ਹੋਵੇ ਕਿਸੇ ਤੇ?
ਹਾਂਜੀ।
ਕਿਸੇ ਤੇ ਮੈਂ ਸ਼ੱਕ ਹੋਵੇ ਕੋਈ?
ਨਹੀਂ, ਸ਼ੱਕ ਨਹੀਂ।
ਹਾਂਜੀ ਭਾਜੀ।
ਇਹ ਰਾਤ ਸਾਡਾ ਵੀਰ ਦੁਕਾਨ ਬੰਦ ਕਰਕੇ ਗਿਆ ਵਾ ਤੇ ਇਹਨੂੰ 3 ਕੁ ਵਜੇ ਕਿਸੇ ਨੇ ਕਾਲ ਕੀਤੀ ਆ ਵੀ ਤੇਰੀ ਦੁਕਾਨ ਨੂੰ ਅੱਗ ਲੱਗੀ ਆ। ਇਹਨਾਂ ਆਣ ਕੇ ਅੱਗ ਬੁਝਾਈ ਆ। ਸਾਰਾ ਉਹ ਵੀ ਵੇਖ ਸਾਰੇ ਲੱਗ ਲੱਗ ਨੇ, ਸਾਰੀ ਲਾਈਟਾਂ ਵੀ ਸੜੀਆਂ ਨੇ। ਦੋ ਜਣੇ ਮੋਟਰਸਾਈਕਲ ਤੇ ਆਏ, ਸ਼ੱਕੀ ਲੱਗਦੇ ਆ, ਇੱਕ ਕੈਮਰੇ 'ਚ ਆਏ ਆ ਦੋ ਜਣੇ ਸ਼ੱਕੀ, ਇੱਕ ਲੇਡੀਜ਼ ਇੱਕ ਜੈਂਟਸ ਆ। ਇੱਕ ਉਹ ਖਲੋ ਕੇ ਉਹ ਅੱਗ ਲਾ ਕੇ ਗਏ ਆ। ਜਦੋਂ ਅੱਗ ਲਾ ਕੇ ਉਹ ਨਿਕਲ ਗਏ ਆ। ਉਹ ਇੱਥੋਂ ਤੱਕ ਭੇਤੀ ਨੇ ਕਿ ਜਿਹੜੇ ਜਿਹੜੇ ਕੈਮਰਾ ਤੁਹਾਨੂੰ ਪਤਾ ਵੀ ਇੱਥੋਂ ਤੱਕ ਕੈਮਰੇ ਦਾ ਨੈਟਵਰਕ ਹੈਗਾ, ਰੇਂਜ ਆਉਂਦੀ ਆ, ਉਹ ਉਹਨਾਂ ਕੈਮਰੇ ਸਾਹਮਣੇ ਹੋਏ ਹੀ ਨਹੀਂ ਆ। ਪਹਿਲਾਂ ਹੁੰਦਾ ਸੀ ਵੀ ਸਾਡੇ ਇੱਥੇ ਰੈਪਿਡ ਵੈਨ ਹੁੰਦੀ ਸੀ ਪੁਲਿਸ ਵਾਲਿਆਂ ਦੀ, ਉਹ ਵੀ ਕੁਝ ਟਾਈਮ ਹੋ ਗਿਆ ਸਾਡੇ ਇੱਥੋਂ ਸ਼ਿਕਾਰ ਲੈ ਗਏ ਆ ਉਹ ਵੀ ਰੈਪਿਡ ਵੈਨ। ਰੈਪਿਡ ਵੈਨ ਵੀ ਨਹੀਂ, ਇੱਕ ਮੋਟਰਸਾਈਕਲ ਘੁੰਮਦਾ ਹੁੰਦਾ ਸੀ, ਉਹ ਵੀ ਨਹੀਂ ਹੁਣ ਆਉਂਦਾ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ, ਸਾਡਾ ਇਤਿਹਾਸਕ ਪਿੰਡ ਆ, ਸਭ ਤੋਂ ਵੱਡਾ ਸਾਡਾ ਹਲਕੇ ਦਾ ਪਿੰਡ ਆ, ਤੇ ਸਾਡੀ ਮੰਗ ਕਰਦੇ ਵੀ ਸਾਨੂੰ ਇੱਕ ਪੱਕੀ ਰੈਪਿਡ ਵੈਨ ਸਾਨੂੰ ਇੱਥੇ ਦਿੱਤੀ ਜਾਵੇ ਚੌਂਕ ਦੇ ਵਿੱਚ। ਚੌਂਕ ਦੇ ਵਿੱਚ ਹੀ ਇਹ ਦੁਕਾਨਾਂ ਨੇ, ਜੇ ਰੈਪਿਡ ਵੈਨ ਹੁੰਦੀ ਜਾਂ ਪੁਲਿਸ ਮੋਟਰਸਾਈਕਲ ਕੋਈ ਹੁੰਦਾ, ਕੋਈ ਪੁਲਿਸ ਦਾ ਨਾਕਾ ਹੁੰਦਾ ਤੇ ਇਹ ਕੰਮ ਹੋਣਾ ਹੀ ਨਹੀਂ ਸੀ। ਸਾਡੀ ਇਹੋ ਮੰਗ ਆ, ਪਿੰਡ ਵੱਲੋਂ ਇਹੋ ਮੰਗ ਆ ਵੀ ਸਾਨੂੰ ਦੁਬਾਰਾ ਰੈਪਿਡ ਵੈਨ ਇੱਥੇ ਦਿੱਤੀ ਜਾਵੇ।
ਜੀ ਸਰ, ਕੀ ਮਾਮਲਾ ਹੈ?
ਇਹਨੇ ਵਿਚਾਰੇ ਨੇ ਛੱਲੀ ਪੂਣੀ ਵੇਚ ਕੇ ਅੰਮ੍ਰਿਤਸਰੋਂ ਮਕਾਨ ਵੇਚਿਆ, ਛੱਲੀ ਪੂਣੀ ਵੇਚ ਕੇ ਗਰੀਬ ਨੇ ਕੰਮ ਕੀਤਾ ਸੀ, ਪਰ ਕਿਸੇ ਨੂੰ ਕੰਮ ਇਹਦਾ ਚੱਲਣ ਡਿਆ ਪਿਆ, ਥੋੜੇ ਦਿਨਾਂ ਦੇ ਵਿੱਚ ਚੰਗਾ ਚੱਲਣ ਡਿਆ ਪਿਆ, ਕਿਸੇ ਨੂੰ ਚੰਗਾ ਨਹੀਂ ਲੱਗਾ। ਇਸ ਕਰਕੇ ਸਾਨੂੰ ਇੱਥੇ ਪੁਲਿਸ ਦਾ ਪਹਿਰਾ ਜ਼ਰੂਰ ਚੌਕੀ ਚਾਹੀਦੀ ਹੈ।
ਪੁਲਿਸ ਦਾ ਪਹਿਰਾ ਹੁੰਦਾ ਸੀ, ਉਹ ਗੱਡੀ ਕਹਿੰਦੇ ਲੱਗੀ ਹੁੰਦੀ, ਕਿੱਥੇ ਚਲ ਗਈ ਉਹ?
ਆ ਪਤਾ ਨਹੀਂ, ਉਹ ਗੱਡੀ ਆਉਂਦੀ ਸੀ 100 ਨੰਬਰ ਵਾਲੀ ਅੱਗੇ, ਹੁਣ ਨਹੀਂ ਆਉਂਦੀ।
ਕੀ ਮੰਗ ਕਰਦੇ ਸਰਕਾਰ ਤੋਂ?
ਸਾਡੀ ਮੰਗ ਇਹੋ ਹੀ ਆ ਕਿ ਇੱਥੇ ਚੌਂਕੀ ਪੱਕੀ ਹੋਣੀ ਚਾਹੀਦੀ ਆ ਪੁਲਿਸ ਦੀ ਤੇ ਰਾਤ।